ਪੰਜਾਬੀ ਦੀ ਕਾਪੀ। ਅੱਜ ਅੰਜਲੀ ਦਾ ਸਕੂਲ ਜਾਣ ਦਾ ਮਨ ਨਹੀਂ ਸੀ। ਮਾਂ ਨੇ ਉੱਚੀ ਆਵਾਜ਼ ਵਿੱਚ ਕਿਹਾ, "ਅੰਜਲੀ, ਕੀ ਤੂੰ ਅੱਜ ਸਕੂਲ ਨਹੀਂ ਜਾਣਾ?" ਅੰਜਲੀ ਨੇ ਬਿਸਤਰ 'ਤੇ ਪਏ-ਪਏ ਹੀ ਕਿਹਾ, "ਮਾਂ, ਅੱਜ ਮੇਰਾ ਸਕੂਲ ਜਾਣ ਦਾ ਮਨ ਨਹੀਂ ਹੈ।" ਇਸ ਤੋਂ ਪਹਿਲਾਂ ਕਿ ਮਾਂ ਹੋਰ ਸਵਾਲ ਪੁੱਛਦੀ, ਸਕੂਲ ਬੱਸ ਪਹਿਲਾਂ ਹੀ ਦੋ ਵਾਰ ਹਾਰਨ ਵਜਾ ਕੇ ਜਾ ਚੁੱਕੀ ਸੀ। ਤਕਰੀਬਨ ਦੋ ਘੰਟੇ ਬਾਅਦ ਜਦੋਂ ਅੰਜਲੀ ਸੌਂ ਕੇ ਉੱਠੀ ਤਾਂ ਉਹ ਬਹੁਤ ਉਦਾਸ ਸੀ। ਮਾਂ ਉਸ ਕੋਲ ਗਈ, ਪਰ ਅੰਜਲੀ ਅੱਖਾਂ ਬੰਦ ਕਰ ਕੇ ਪਈ ਰਹੀ। ਮਾਂ ਨੇ ਅੰਜਲੀ ਨੂੰ ਸਵੇਰ ਦਾ ਭੋਜਨ ਕਰਨ ਲਈ ਕਿਹਾ, ਪਰ ਉਸ ਨੇ ਕੋਈ ਜਵਾਬ ਨਹੀਂ ਦਿੱਤਾ। ਸਵੇਰ ਤੋਂ ਦੁਪਹਿਰ ਹੋ ਗਈ। ਇਸ ਵਾਰ ਮਾਂ ਨੇ ਅੰਜਲੀ ਨੂੰ ਕਿਹਾ, "ਤੂੰ ਸਕੂਲ ਤਾਂ ਨਹੀਂ ਗਈ, ਪਰ ਘੱਟੋ-ਘੱਟ ਕੁਝ ਖਾ ਕੇ ਪੜ੍ਹ ਤਾਂ ਲੈ।" ਅੰਜਲੀ ਨੇ ਚੁੱਪਚਾਪ ਆਪਣੇ ਕਮਰੇ ਵਿੱਚ ਜਾ ਕੇ ਬੈਗ ਖੋਲ੍ਹਿਆ ਅਤੇ ਪੰਜਾਬੀ ਦੀ ਕਾਪੀ ਕੱਢ ਲਈ। ਕਾਪੀ ਦੇ ਕੁਝ ਪੰਨੇ ਪਲਟੇ। ਇੱਕ ਪੰਨੇ 'ਤੇ ਸਟਾਰ ਬਣਿਆ ਹੋਇਆ ਸੀ, ਦੂਜੇ ਪੰਨੇ 'ਤੇ ਇੱਕ ਛੋਟਾ ਜਿਹਾ ਮੁਸਕਰਾਉਂਦਾ ਹੋਇਆ ਚਿਹਰਾ ਬਣਿਆ ਹੋਇਆ ਸੀ। ਕੁਝ ਥਾਵਾਂ 'ਤੇ ਕੀਤੀਆਂ ਗਈਆਂ ਗ਼ਲਤੀਆਂ ਠੀਕ ਕਰਕੇ ਲਿਖੀਆਂ ਹੋਈਆਂ ਸਨ। ਕਾਪੀ ਦੇ ਪੰਨੇ 'ਤੇ ਅਮਨ ਮੈਡਮ ਦੇ ਹਸਤਾਖਰ ਸਨ। ਅੰਜਲੀ ਨੇ ਪਿਆਰ ਨਾਲ ਮੈਡਮ ਦੇ ਨਾਂ 'ਤੇ ਹੱਥ ਫੇਰਿਆ। ਅੱਜ ਤੋਂ ਉਸ ਦੀ ਸਭ ਤੋਂ ਪਿਆਰੀ ਅਧਿਆਪਕਾ ਉਸ ਨੂੰ ਸਕੂਲ ਵਿੱਚ ਨਹੀਂ ਦਿਖੇਗੀ। ਉਸ ਦੀ ਅੱਖ ਵਿੱਚੋਂ ਇੱਕ ਹੰਝੂ ਡਿੱਗਿਆ। ਉਸ ਨੇ ਕਾਪੀ ਬੰਦ ਕੀਤੀ ਅਤੇ ਉਸ ਨੂੰ ਆਪਣੇ ਗਲ ਨਾਲ ਲਾ ਲਿਆ।